ਦੋਸਤੋ, ਤੁਸੀਂ ਤਾਂ ਮੇਰੇ ਪਿੰਡਾਂ ਦੇ ਹੋ, ਮੇਰੇ ਚਾਚੇ ਤਾਏ ਵੀ ਬੈਠੇ ਹੋਣਗੇ, ਰਿਸ਼ਤੇਦਾਰ ਵੀ ਬੈਠੇ ਹੋਣਗੇ ਇੱਥੇ। ਆਹੀ ਇੱਥੋਂ ਆਲੇ ਦੁਆਲੇ ਦੇ ਪਿੰਡਾਂ ਚੋਂ ਆਏ ਹੋ, ਨਮੋਲ ਤੋਂ ਆਏ ਹੋਵੋਗੇ, ਸ਼ੇਰੋਂ ਤੋਂ ਆਏ ਹੋਵੋਗੇ, ਛਾਜਲੀ ਤੋਂ ਆਏ ਹੋਵੋਗੇ, ਝਾੜੋਂ ਤੋਂ ਆਏ ਹੋਵੋਗੇ, ਢੱਡਰੀਆਂ ਤੋਂ ਆਏ ਹੋਵੋਗੇ, ਹੈ ਭਾਈ ਕੀ ਪਿਸ਼ੌਰ ਤੋਂ ਆਏ ਹੋਵੋਗੇ, ਖੋਖਰ ਤੋਂ ਆਏ ਹੋਵੋਗੇ, ਮੈਦਿਆਸ ਤੋਂ ਆਏ ਹੋਵੋਗੇ, ਮੋਜੋਵਾਲ ਤੋਂ ਆਏ ਹੋਵੋਗੇ, ਸਾਰੇ ਆਪ ਦੇ ਘਰ ਦੇ ਹੋ। ਖੜਿਆਲ ਤੋਂ ਆਏ ਹੋਵੋਗੇ, ਵਿਗੜਵਾਲ ਤੋਂ ਆਏ ਹੋਵੋਗੇ, ਅਮਰੂ ਕੋਟੜੇ ਤੋਂ ਆਏ ਹੋਵੋਗੇ, ਮਰਦ ਖੇੜੇ ਤੋਂ ਆਏ ਹੋਵੋਗੇ, ਚਲ ਫਿਰ ਬਿਸ਼ਨਪੁਰੇ ਤੋਂ ਤਾਂ ਆਏ ਹੋਵੋਗੇ, ਤੁੰਗਾ ਕਲਾਰਾਂ ਤੋਂ ਤਾਂ ਆਏ ਹੋਵੋਗੇ ਪੱਕਾ। ਸੋ ਵੀਰੋ, ਇਹ ਪਿੰਡ ਨੇ ਆਪਣੇ ਯਾਰ, ਆਪਾਂ ਇੱਥੇ ਹੀ ਰਹਿੰਦੇ ਰਹੇ, ਇੱਥੇ ਹੀ ਰਿਸ਼ਤੇਦਾਰੀਆਂ, ਇੱਥੇ ਹੀ ਰਹਿਣਾ, ਜਾਣਾ ਨਹੀਂ ਕਿਤੇ, ਇੱਥੇ ਹੀ ਰਹਿਣਾ, ਜੜ੍ਹਾਂ ਨਹੀਂ ਛੱਡਣੀਆਂ। ਦੇਖ ਲਓ, ਉਹ ਗਮਲਿਆਂ ਦੇ ਜਿਹੜੇ ਬੂਟੇ ਹੁੰਦੇ ਨੇ, ਥੋੜੀ ਜਿਹੀ ਹਨੇਰੀ ਨਾਲ ਡਿੱਗ ਪਏ ਗਮਲਾ ਟੁੱਟ ਜਾਂਦਾ ਤੇ ਬੂਟਾ ਖਤਮ। ਤੇ ਪਿੱਪਲ ਤੇ ਬੋਹੜ ਐਂ ਖੜੇ ਰਹਿੰਦੇ ਨੇ, ਦੋ ਦੋ ਸੌ ਸਾਲ ਹੋ ਗਏ ਪਿੱਪਲਾਂ ਬੋਹੜਾਂ ਨੂੰ, ਕਿਉਂਕਿ ਉਹਨਾਂ ਦੀਆਂ ਜੜ੍ਹਾਂ ਨੇ, ਜੜ੍ਹਾਂ ਉਹ ਧਰਤੀ ਨਾਲ ਜੁੜੇ ਹੋਏ ਨੇ, ਤਾਂ ਖੜੇ ਨੇ, ਤਾਂ ਖੜੇ ਨੇ, ਧਰਤੀ ਨਾਲ ਜੁੜੇ ਹੋਏ ਨੇ। ਸੋ ਧਰਤੀ ਨਾਲ ਜੁੜ ਕੇ ਰਹਿਣਾ ਹੈ, ਧਰਤੀ ਨਾਲ ਜੁੜ ਕੇ ਰਹਿਣਾ ਹੈ, ਕਿਉਂਕਿ ਆਪਾਂ ਲੋਕ ਥੱਲੋਂ ਆਏ ਹੋਏ ਆ। ਆਹੀ ਆਪਣਾ ਫਾਇਦਾ ਵੀ ਹੈ ਕਿ ਆਪਾਂ ਨੂੰ ਸਾਰਾ ਪਤਾ ਹੈ। ਹੁਣ ਉਹਨਾਂ ਨੂੰ ਨਹੀਂ ਪਤਾ ਬਈ ਜਿਹੜੇ ਦੂਜੇ ਨੇ ਕਨਵੈਂਟ ਸਕੂਲਾਂ ਵਾਲੇ, ਸੁਖਬੀਰ ਬਾਦਲ ਹੋ ਰਹੀ, ਮਜੀਠੀਆ ਹੋ ਰਹੀ, ਖੈਰੇ ਖੂਰੇ ਹੋ ਰਹੀ, ਮਤਲਬ ਉਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਕੀ ਹੁੰਦੀ ਹੈ ਦੁਨੀਆ।